ਸਰਕਾਰੀ ਜ਼ਹਿਰ ਪੀ ਕੇ ਮਰ ਚੁੱਕੇ ਐ ਜਿਹੜੀ ਸ਼ਰਾਬ ਇਹਨਾਂ ਨੇ ਖਰੀਦ ਕੇ ਪੀਤੀ ਉਹ ਜ਼ਹਿਰ ਸਾਬਤ ਹੋਈ 14 ਵਿਧਵਾ ਔਰਤਾਂ ਨੂੰ ਮਿਲਿਆ ਐ 14 ਅਨਾਥ ਬੱਚਿਆਂ ਪਰਿਵਾਰਾਂ ਨੂੰ ਮਿਲਿਆ ਜਿਹੜੇ ਕਿ ਸਰਕਾਰ ਦੀ ਗਲਤੀ ਕਰਕੇ ਅਜ ਅਨਾਥ ਹੋ ਗਏ ਐ ਤੇ ਸੁਣਵਾਈ ਕੋਈ ਨਹੀਂ ਐ ਗਰੀਬ ਦੀ ਸੁਣਵਾਈ ਕੋਈ ਨਹੀਂ ਡੰਗਰ ਵੀ ਮਰ ਜੇ ਨਾ ਉਹਦਾ ਹੀ ਮੁਆਵਜ਼ਾ ਮਿਲਦਾ ਹੈ ਆ ਹੁਣ ਹੜਾ ਆਏ ਸੀ ਉਹਦੇ 'ਚ ਡੰਗਰ ਮਰੇ ਮੁਆਵਜ਼ਾ ਮਿਲ ਗਿਆ ਆ ਸਰਕਾਰੀ ਜ਼ਹਿਰ ਬੋਤਲਾਂ 'ਚ ਪਾ ਕੇ ਦਿੱਤੀ ਜਿਹੜੇ ਬੰਦੇ ਮਰੇ ਉਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਕੋਈ ਨੌਕਰੀ ਨਹੀਂ ਤਿੰਨ ਕੁੜੀਆਂ ਇੱਕ ਮੁੰਡਾ ਬਿਮਾਰ ਹੈ ਕਮਾਊ ਕੋਈ ਨਹੀਂ ਹੈ ਲੇਕਿਨ ਸਰਕਾਰ ਕੋਈ ਬਾਹ ਨਹੀਂ ਫੜ ਰਹੀ ਮੁੱਖ ਮੰਤਰੀ ਇਸ ਜ਼ਿਲ੍ਹੇ ਦਾ ਹੋਵੇ ਤੇ ਜਿਹੜਾ ਵਿੱਤ ਮੰਤਰੀ ਜਿਹਦੇ ਕੋਲ ਮਹਿਮਾ ਸ਼ਰਾਬ ਦਾ ਉਹਦੇ ਹਲਕੇ ਦਾ ਪਿੰਡ ਹੋਵੇ ਔਰ ਹੁਣ ਕਹਿੰਦੇ ਨੇ ਨਜਾਇਜ਼ ਸ਼ਰਾਬ बिकਦੀ ਸੀ ਬਈ ਫਿਰ ਬਕੌਂ ਦਾ ਕੌਣ ਹੈ? ਕਿਹਾ ਤੁਹਾਡੀ ਕੀ ਯੋਗਦਾਨ ਹੈ ਇਹਦੇ ਵਿੱਚ? ਕੀ ਤੁਹਾਡਾ ਹਿੱਸਾ ਪੱਤੀ ਹੈ? ਤੁਹਾਡੀ ਸ਼ਹਿਤ ਕਿਸ ਤਰ੍ਹਾਂ ਉਹਨਾਂ ਬੰਦਿਆਂ ਨੂੰ ਤੁਹਾਡੀ ਨੱਕ ਦੇ ਹੇਠਾਂ ਕਿਸ ਤਰੀਕੇ ਨਾਲ ਨਜਾਇਜ਼ ਸ਼ਰਾਬ बिकਦੀ ਰਹੀ ਹੈ? ਕਿਸ ਤਰੀਕੇ ਦੇ ਨਾਲ ਇੱਥੇ ਘਰ ਘਰ ਚਿੱਟਾ ਵਿਕ ਰਿਹਾ? ਆ ਮੈਨੂੰ ਬੀਬੀਆਂ ਹੁਣ ਅੰਦਰ ਰੋ ਰਹੀਆਂ ਸੀ ਕਹਿੰਦੇ ਜੀ ਹੋਰ ਕੁਝ ਮਿਲੇ ਨਾ ਮੇਰੇ ਚਿੱਟਾ ਮਿਲ ਜਾਂਦਾ ਸਾਰਿਆਂ ਨੂੰ ਇਹ ਜਿਹੜਾ ਕੁਝ ਹੋਇਆ ਜਿੰਨੀ ਨਸ਼ਾ ਸ਼ਰਾਬ ਵੰਡ ਰਹੀ ਹੈ ਔਰ बिक ਰਹੀ ਹੈ ਇਹ ਭਗਵੰਤ ਮਾਨ ਦੀ ਸਰਕਾਰ ਦੇ ਸ਼ਹਿ ਦੇ ਉੱਪਰ ਔਰ ਉਹਨਾਂ ਦੀ ਹਿੱਸੇਦਾਰੀ ਦੇ ਉੱਪਰ ਕੰਮ ਹੋ ਰਿਹਾ ਹੈ ਬਿਲਕੁਲ ਨਜਾਇਜ਼ ਹੋ ਰਿਹਾ ਹੈ ਗਰੀਬ ਦੀ ਕੋਈ ਸੁਣਵਾਈ ਨਹੀਂ ਗਰੀਬਾਂ ਦੇ 21 ਬੰਦੇ ਸਰਕਾਰੀ ਜ਼ਹਿਰ ਵੀ ਕੇ ਮਰ ਚੁੱਕੇ ਐ ਇਹ ਪਰਚਾ ਸਰਕਾਰ ਪਰ ਹੋਣਾ ਚਾਹੀਦਾ ਐ ਇੱਥੇ ਦੇ ਨਮਾਇੰਦਿਆਂ ਪਰ ਹੋਣਾ ਚਾਹੀਦਾ ਐ ਕਤਲ ਦਾ ਮੁਕੱਦਮਾ ਹੋਣਾ ਚਾਹੀਦਾ ਇਹਨਾਂ ਨੇ ਮਰਵਾਏ ਸਾਡੇ ਬੰਦੇ ਗਰੀਬ ਤੇ ਜਦ ਅੱਜ ਗਰੀਬ ਮਾਰੇ ਗਏ ਤਾਂ ਉਹਨਾਂ ਦੀ ਜਾਨ ਦੀ ਕੀਮਤ ਕੋਈ ਨਹੀਂ ਕੋਈ ਨੌਕਰੀ ਦੀ ਗੱਲ ਨਹੀਂ ਕਰੀ ਕੋਈ ਮੁਆਵਜ਼ੇ ਦੀ ਗੱਲ ਨਹੀਂ ਕਰੀ ਥੱਲੇ ਨੂੰ ਹੱਥ ਕਰਕੇ ਕਿਸੇ ਨੂੰ 50000 ਦੇ ਰਹੇ ਕਿਸੇ ਨੂੰ ਲੱਖ ਦੇ ਰਹੇ ਕਿਸੇ ਨੂੰ 2 ਲੱਖ ਦੇ ਰਹੇ ਤੁਸੀਂ ਬੋਲੋ ਨਾ ਆਹ ਤੁਹਾਨੂੰ ਦੇਤੇ ਕਿਉਂ ਭਾਈ ਤੁਹਾਡੀ ਨਜਾਇਜ਼ ਸ਼ਰਾਬ ਦੇ ਨਾਲ ਤੁਹਾਡੀ ਜ਼ਹਿਰ ਦੇ ਨਾਲ ਸਾਡੇ ਬੰਦੇ ਮਰੇ ਉਹਨਾਂ ਨੂੰ ਪੂਰਾ ਮੁਆਵਜ਼ਾ ਦਿਓ ਲੇਕਿਨ ਮੈਂ ਆਪਣੇ ਪਰਿਵਾਰਾਂ ਨੂੰ ਇੱਕ ਗੱਲ تسਲੀ ਦਿੱਤੀ ਆ ਪਤਾ ਨਹੀਂ ਕਦੇ ਮੈਂ ਕਰ ਪਾਉਂਗਾ ਕਿ ਨਹੀਂ ਜੇ ਸਾਡੀ ਕਿਸੇ ਦਿਨ ਸਰਕਾਰ ਆ ਗਈ ਤਾਂ ਅਸੀਂ ਇਹਨਾਂ ਪਰਿਵਾਰਾਂ ਨੂੰ ਨੌਕਰੀਆਂ ਵੀ ਦਵਾਂਗੇ 50 50 ਲੱਖ ਰੁਪਏ ਮੁਆਵਜ਼ਾ ਵੀ ਦਵਾਂਗੇ ਐ ਆ ਜਾਈ ਨਹੀਂ ਜਾਣ ਦਿੰਦੇ ਸ਼ਰਾਬ ਪੀਣਾ ਪੰਜਾਬ ਦੇ ਵਿੱਚ ਨਜਾਇਜ਼ ਨਹੀਂ ਹੈ ਜੁਰਮ ਨਹੀਂ ਹੈ ਜੇ ਇਹਨਾਂ ਨੇ ਪੀਤੀ ਹੈ ਇਹਨਾਂ ਦੀ ਸਰਕਾਰ ਉੱਪਰ ਦੇ ਲੈ ਕੇ ਥੱਲੇ ਤੱਕ ਪਿੰਦੀ ਹੈ ਫਿਰ ਸਾਡੇ ਵਾਲਿਆਂ ਨੂੰ ਜ਼ਹਿਰ ਕਾਦੇ ਮਿਲ ਰਹੀ ਹੈ ਗਰੀਬ ਬੰਦਿਆਂ ਨੂੰ ਜ਼ਹਿਰ ਕਿਉਂ ਮਿਲ ਰਹੀ ਹੈ ਇਹਨਾਂ ਨੂੰ ਕਿਉਂ ਮੁਆਵਜ਼ਾ ਨਹੀਂ ਮਿਲਦਾ ਇਹਨਾਂ ਨੂੰ ਕਿਉਂ ਨੌਕਰੀਆਂ ਨਹੀਂ ਮਿਲਦੀਆਂ ਐਸੀ ਇਹ ਲੜਾਈ ਲੜਨੀ ਹੈ ਐਸੀ ਇਹ ਨਾ ਗਰੀਬਾਂ ਦੇ ਨਾਲ ਖੜਨਾ ਹੈ আর ਇਹਨਾਂ ਦੇ ਨਾਲ ਖੜ ਕੇ ਇਹਨਾਂ ਦਾ ਹੱਕ ਇਹ ਕਿਨਾ ਕਦਿਨ ਲੈ ਕੇ ਦਵਾਂਗੇ ਚੱਲੀ ਸਾਹਿਬ ਇਹ ਜਿਸ ਤਰ੍ਹਾਂ ਤੁਸੀਂ ਕਹਿ ਆ ਨਸ਼ਾ ਬਿਜੀਆਂ ਕਹਿ ਰਹੀਆਂ ਨੇ ਨਸ਼ਾ ਬਿਕਦਾ ਜੀ ਹਰ ਤਰ੍ਹਾਂ ਨਸ਼ਾ ਬਿਕਦਾ ਉਹ ਇਹ ਵੀ ਗੱਲ ਕਹਿ ਰਹੇ ਨੇ ਵੀ ਸਾਰੀ ਸਰਕਾਰਾਂ ਦੀ ਬਿਕਰੇ ਨਸ਼ਾ ਰੁਕੀ ਨਹੀਂ ਰਿਹਾ ਮੇਰੇ ਜੀ ਮੈਂ ਇਹੀ ਕਹਿਣਾ ਇਸੇ ਕਰਕੇ ਲੋਕ ਬਦਲਾਵ ਲੈ ਕੇ ਆਏ ਸੀ ਜੇ ਪਹਿਲਾਂ ਵੀ ਨਸ਼ੇ ਬਿਕਦੇ ਸੀ ਲੋਕਾਂ ਨੂੰ ਇਹ ਸੀ ਕਿ ਇਹ ਬਦਲਾਵ ਆ ਗਿਆ ਪਤਾ ਨਹੀਂ ਸਾਡਾ ਕੀ ਹੋ ਜਾਏਗਾ ਬਦਲਾਵ ਐਸਾ ਆਇਆ ਕਿ ਸ਼ਰਾਬ ਵੀ ਨਜਾਇਜ਼ ਬਿਕਣ ਲੱਗੀ ਚਿੱਟਾ ਦਾ ਪਰਮਾਰ ਹੋ ਗਈ ਐ ਇੱਥੇ ਹਰ ਗਲੀ ਦੇ ਵਿੱਚ ਚਿੱਟਾ ਵਿਗਣ ਲੱਗ ਗਿਆ ਹੈ ਵਿਗਦਾ ਪੁਲਿਸ আর ਸਰਕਾਰੀ ਸ਼ਹਿਤੇ ਐ ਅੱਜ ਇਹ ਮੁੱਖ ਮੰਤਰੀ ਦਾ ਜ਼ਿਲ੍ਹਾ ਜੇ ਵਿੱਤ ਮੰਤਰੀ ਦਾ ਹਲਕਾ ਦੇ ਵਿੱਚ ਨਜਾਇਜ਼ ਸ਼ਰਾਬ बिक ਰਹੀ ਐ ਫਿਰ ਜ਼ਿੰਮੇਵਾਰ ਕੌਣ ਐ ਇੱਥੇ ਫਿਰ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ ਮੁੱਖ ਮੰਤਰੀ ਤੇ ਆਰ ਉਹਦੇ ਤੇ ਭਾਈ ਸਾਹਿਬ ਜੀ ਉਹਨੂੰ ਇਹ ਪੁੱਛ ਲਿਓ ਫਿਰ ਤੁਸੀਂ ਕਿ ਇਹ ਕੈਮੀਕਲ ਵੇਚ ਕੇ ਕੌਣ ਜਾਂਦਾ ਤੇਰੇ ਬੰਦੇ ਆ ਜੇ ਤੇਰੇ ਬੰਦੇ ਆਪਣੇ ਨਹੀਂ ਆ ਫਿਰ ਤੇ ਵੇਚਣ ਕਿਉਂ ਦਿੱਤੀ ਹਲਕਾ ਦਾ ਤੇਰਾ ਹੈ ਹਲਕਾ ਦਾ ਵਿੱਤ ਮੰਤਰੀ ਦਾ ਹੈ ਹਲਕਾ ਦਾ ਕੈਬਨਿਟ ਮੰਤਰੀ ਦਾ ਹੈ ਉਹ ਕਿਉਂ ਬਕਵਾ ਰਿਹਾ ਇੱਥੇ ਉਹ ਕਹਦੇ ਜਿੱਟਾ ਬਕਵਾ ਰਿਹਾ ਇੱਥੇ ਸ਼ਰਾਬ ਦੇ ਘਟਾਲੇ ਦੇ ਵਿੱਚ ਹਜ਼ਾਰਾਂ ਕਰੋੜ ਦਾ ਘਟਾਲਾ ਉਹ ਗੱਲ ਦੂਸਰੇ ਪਾਸੇ ਚੱਲੇ ਜਾਣੀ ਇਹ ਵੀ ਉਸ ਘਟਾਲੇ 'ਚ ਸ਼ਾਮਲ ਹੈ ਕਿ ਪੰਜਾਬ ਦੇ ਵਿੱਚ ਨਜਾਇਜ਼ ਸ਼ਰਾਬ बिक ਰਹੀ ਹੈ ਔਰ ਇਨਾ ਸਰਕਾਰ ਦੀ ਪੁਸਤਪਨਾਹੀ ਏਡ बिक ਰਹੀ ਹੈ ਔਰ ਇਹ ਬਕਵਾਰੇ ਹੈ ਔਰ ਸਾਡੇ ਗਰੀਬ ਮਰ ਰਹੇ ਹੈ ਕੋਈ ਕੀਮਤ ਨਹੀਂ ਅੱਜ ਗਰੀਬ ਦੀ ਜਾਨ ਦੀ ਇਹਨਾਂ ਦਾ ਕੁੱਤਾ ਵੀ ਮਰ ਜਾਏ ਇਹਨਾਂ ਦਾ ਡੰਗਰ ਵੀ ਮਰ ਜਾਏ ਤਾਂ ਕੀਮਤ ਹੈ ਗਰੀਬ ਦੀ ਕੋਈ ਕੀਮਤ ਨਹੀਂ ਇੱਥੇ ਜੰਦੀ ਸਾਹਿਬ ਇੱਕ ਸ਼ਖਸ ਭਾਈ ਸਾਹਿਬ ਜੀ ਜਦ ਰੋਣਾ ਆਂਦਾ ਜਦ ਕੁੜੀਆਂ ਕੋਲ ਬੈਠਦੇ ਜਿਹੜੀਆਂ ਵਿਧਵਾ ਹੋ ਗਈਆਂ ਤੇ ਉਹਨਾਂ ਦੀ ਬਾਹ ਫੜਨ ਵਾਲਾ ਕੋਈ ਨਹੀਂ ਉਹਨੂੰ ਉਲਟਾ ਉਹਨਾਂ ਨੂੰ ਗਲਤ ਸਾਬਤ ਕੀਤਾ ਜਾ ਰਿਹਾ ਉਲਟਾ ਉਹਨਾਂ ਨੂੰ ਜੁਰਮ ਉਹਨਾਂ ਦੇ ਗਲ ਮੜਿਆ ਜਾ ਰਿਹਾ ਜੰਦੀ ਸਾਹਿਬ ਤੁਸੀਂ 50 ਹਜ਼ਾਰ ਲੱਖ ਰੁਪਏ ਮੁਆਵਜ਼ੇ ਦੀ ਗੱਲ ਕੀਤੀ ਹੈ ਕਿ ਜਿਹੜਾ ਹੱਥਾਂ ਦੇ ਨਾਲ ਫੜਾ ਰਿਹਾ ਪਰ ਕਈ ਲੋਕ ਉਹ ਵੀ ਕਹਿ ਰਹੇ ਨੇ ਕਿ ਸਾਡੇ ਕੋਲ ਪਹੁੰਚਿਆ ਕੁਝ ਨਹੀਂ ਪਰ zato ਸੰਸਕਾਰ ਕਰਵਾਤਾ ਵੀਰ ਜੀ ਆਵੇ ਕਿਉਂ ਕਾਨੂੰਨੀ ਤੌਰ ਤੇ ਕਿਉਂ ਨਹੀਂ ਮੁਆਵਜ਼ਾ ਦਿੰਦੇ ਕਾਨੂੰਨੀ ਤੌਰ ਤੇ ਇਹਨਾਂ ਨੂੰ ਨੌਕਰੀ ਕਿਉਂ ਨਹੀਂ ਅਨਾਉਂਸ ਕਰਦੇ ਇਸ ਕਰਕੇ ਕਿ ਇਹ ਗਰੀਬ ਲੋਕ ਹੈ ਇਹਨਾਂ ਦੀ ਸੁਣਵਾਈ ਕੋਈ ਨਹੀਂ ਹੈ ਸਮਾਂ ਬਦਲਦਾ ਰਹਿੰਦਾ ਹੈ ਸਦਾ ਦਿਨ ਮਾੜੇ ਨਹੀਂ ਰਹਿੰਦੇ ਜਿਸ ਦਿਨ ਮੌਕਾ ਬਦਲਿਆ ਤਾਂ ਇਹਨਾਂ ਨੂੰ ਜ਼ਰੂਰ ਨੌਕਰੀਆਂ ਲੈ ਕੇ ਦਵਾ ਦੇ ਉਹ ਕੰਡਕਟ ਦੀ ਗੱਲ ਕੀਤੀ ਜਾਂਦੀ ਹੈ ਕਿ ਹੁਣ ਅਸੀਂ ਜਿਹੜਾ ਲਾਰ ਕੋਡ ਆਫ ਕੰਡਕਟ ਵੋਟਰਾਂ ਵਾਸਤੇ ਹੈ ਹੂੰ ਜਿਹੜਾ ਬੰਦਾ ਮਰ ਗਿਆ ਉਹਦੇ ਵਾਸਤੇ ਕੋਡ ਆਫ ਕੰਡਕਟ ਕਿਹਾ ਸਰ ਇਹ ਸਮਝ ਲੈ ਕਿ ਚੰਨੀ ਸਰ ਅੱਜ ਕੱਲ੍ਹ ਦਾ ਨਹੀਂ ਜਿਹੜਾ ਪ੍ਰੋਟੈਸਟ ਕੀਤਾ ਉਹਨਾਂ ਡੀਸਾ ਨੂੰ ਕਿਹਾ ਕਿ ਜਿਹੜੀਆਂ ਸਾਰੀਆਂ ਪਾਰਟੀਆਂ ਨੇ ਭਾਵੇਂ ਅਸੀਂ ਕਾਲੀਦਾਰਾਂ ਭਾਵੇਂ ਕਾਂਗਰਸ ਆਾ ਤੋਂ ਲਿਖਤੀ ਲੈ ਲਓ ਪਰ ਮੁਆਵਜ਼ਾ ਦੇ ਦਿਓ ਇਹਨਾਂ ਨੂੰ ਅਸੀਂ ਕਿੰਦੂਪਰੰਤ ਮੈਂ ਇਹੀ ਕਹਿ ਰਿਹਾ ਇੱਕ ਜਾਨ ਚਲੀ ਗਈ ਹੈ ਇਹਦੇ 'ਚ ਕੋਡ ਆਫ ਕੰਡਕਟ ਕੋਈ ਨਹੀਂ ਬਹਾਨੇबाजी ਹੈ ਇਹਨਾਂ ਗਰੀਬਾਂ ਦੀ ਪੁੱਛ ਨਹੀਂ ਕਰਨੀ ਬਸ ਸੋਚ ਮਾੜੀ ਹੈ ਮਾਨਸਿਕਤਾ ਮਾੜੀ ਹੈ ਕੋਈ ਕੋਡ ਆਫ ਕੰਡਕਟ ਮੂਰੇ ਨਹੀਂ ਅੜਦਾ ਮੈਂ ਕੋਲ ਖੜਦਾ ਹਾਂ ਸਾਡੀ ਪਾਰਟੀ ਦਾ ਪ੍ਰਧਾਨ ਖੜ ਜੇਗਾ ਐਸੀ ਇਕਾਲੀ ਦਲ ਵਾਲਿਆਂ ਨੂੰ ਬੇਨਤੀ ਕਰ ਲਾਂਗੇ ਸਭ ਨੂੰ ਬੇਨਤੀ ਕਰ ਲਾਂਗੇ ਅਸੀਂ ਐਸੀ ਵੀ ਲਿਖ ਕੇ ਦੇਨੇ ਐਫੀਡੇਵਿਟ ਦੇਨੇ ਕਿ ਇਹਦੇ ਵਿੱਚ ਕੋਈ ਕੋਰਪੋਰਡ ਕੰਡਕਟ ਨਹੀਂ ਹੁੰਦਾ ਇਹਨਾਂ ਗਰੀਬਾਂ ਨੂੰ ਪੈਸੇ ਦੋ ਤੁਹਾਡੀ ਪਾਰਟੀ ਕੀ ਕਰੂਗੀ ਜੇ ਨਹੀਂ ਦੰਦੀ ਹੈ ਮੈਂ ਤਾਂ ਪਹਿਲਾਂ ਕਹਿ ਚੁੱਕਿਆ ਕਿ ਸਮਾਂ ਬਦਲਦਾ ਰਹਿੰਦਾ ਹੈ ਯਾਰ ਗੱਲ ਸੁਣੋ ਅੱਜ ਵੀ ਜੋ ਜਿੰਨਾ ਅਸੀਂ ਖੜ ਸਕੇ ਪਰਿਵਾਰ ਦੇ ਨਾਲ ਖੜਾਂਗੇ ਲੇਕਿਨ ਸਮਾਂ ਮੈਂ ਪਹਿਲਾਂ ਕਹਿ ਚੁੱਕਿਆ ਕਿ ਇੱਕ ਦਿਨ ਆਏਗਾ ਕਿ ਅਸੀਂ ਇਹ ਪਰਿਵਾਰ